ਕਿਵੇਂ?
ਸੂਏ ਦਾ ਤਾਂ ਪਤਾ ਨਹੀਂ, ਮੇਰਾ ਪੰਜਵਾਂ ਹੋਊਗਾ ਜੀ, ਪੰਜਵਾਂ ਛੇਵਾਂ ਜੀ।
ਠੀਕ ਆ, ਓਕੇ।
ਹਾਂਜੀ ਹਾਂਜੀ।
ਲਓ ਜੀ, ਪੰਜਵਾਂ ਕੁ ਸੂਆ ਐਤਕੀ ਸੂਣਾ, ਹਫ਼ਤੇ ਦੀ ਕੱਚੀ ਆ। ਤੇ ਦੁੱਧ ਦੁੱਧ ਦਾ ਵੀ ਪਤਾ ਕਿੰਨਾ ਦਿੱਤਾ ਪਿਛਲੇ ਸੂਏ?
ਦੁੱਧ ਦਾ ਨਹੀਂ ਪਤਾ ਜੀ।
ਚਲੋ ਠੀਕ ਆ, ਬਸ ਜਿਹੜੀ।
ਆਪਾਂ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਕੋਲ ਮੱਝਾਂ ਭਰਾ, ਆਪਾਂ ਅੱਗੇ ਟਰੈਕਟਰ ਟਰਾਲੀਆਂ ਦੀ ਵੀਡੀਓ ਪਾਈ ਸੀ ਇਹਨਾਂ ਦੀ, ਉਹ ਸਾਰੇ ਸੇਲ ਹੋ ਗਏ, ਠੀਕ ਹੈ ਨਾ, ਕਿਉਂਕਿ ਬਾਈ ਗਏ ਵੇ ਬਾਹਰ, ਠੀਕ ਹੈ ਨਾ, ਤੇ ਇਹਨਾਂ ਨੇ ਸਾਰਿਆਂ ਨੇ ਟੱਬਰ ਨੇ ਜਾਣਾ ਹੁਣ, ਠੀਕ ਹੈ ਨਾ। ਇਸ ਕਰਕੇ ਪਹਿਲਾਂ ਟਰੈਕਟਰ ਟਰਾਲੀ ਸਾਰਾ ਸੰਦ ਪੈ ਗਏ ਤੇ ਹੁਣ ਆ ਪਸ਼ੂ ਵੀ ਵੇਚਣੇ ਭਰਾ ਇਹਨਾਂ ਨੇ, ਠੀਕ ਹੈ। ਮੱਝ ਸੂਣ ਵਾਲੀ ਆ, ਇੱਕ ਝੋਟੀ ਆ ਬਹੁਤ ਸੋਹਣੀ ਤੇ ਇੱਕ ਹੈਗੀ ਆ ਮਗਰ ਕੱਟੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸੁਖਦੇਵ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਪਹਿਲਾਂ ਝੋਟੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋਗੀ?
ਇਹ 2.5 ਸਾਲਾਂ ਦੀ ਹੋ ਗਈ ਜੀ।
2.5 ਸਾਲਾਂ ਦੀ?
ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਚਾਰ ਹੀ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਘਰ ਦਾ ਰਵਾ ਇਹਨਾਂ ਦਾ। ਲੋ ਜੀ ਚੈੱਕ ਕਰ ਸਕਦੇ ਹੋ, ਥਣ ਵੀ ਚੈੱਕ ਕਰ ਸਕਦੇ ਹੋ, ਕੱਟੀ ਦੇਖ ਸਕਦੇ ਹੋ, ਟੀਕੇ ਦੇ ਕਾਬਲ ਆ, ਠੀਕ ਹੈ ਨਾ। ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ, ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਨੇ?
ਇਹਦੇ ਹਫ਼ਤਾ ਰਹਿ ਗਿਆ ਜੀ।
ਸੂਏ ਦਾ ਪਤਾ ਕਿਵੇਂ?
ਸੂਏ ਦਾ ਤਾਂ ਪਤਾ ਨਹੀਂ, ਮੇਰਾ ਪੰਜਵਾਂ ਹੋਊਗਾ ਜੀ, ਪੰਜਵਾਂ ਛੇਵਾਂ ਜੀ।
ਠੀਕ ਆ, ਓਕੇ।
ਹਾਂਜੀ ਹਾਂਜੀ।
ਲਓ ਜੀ, ਪੰਜਵਾਂ ਕੁ ਸੂਆ ਐਤਕੀ ਸੂਣਾ, ਹਫ਼ਤੇ ਦੀ ਕੱਚੀ ਆ। ਤੇ ਦੁੱਧ ਦੁੱਧ ਦਾ ਵੀ ਪਤਾ ਕਿੰਨਾ ਦਿੱਤਾ ਪਿਛਲੇ ਸੂਏ?
ਦੁੱਧ ਦਾ ਨਹੀਂ ਪਤਾ ਜੀ।
ਚਲੋ ਠੀਕ ਆ, ਬਸ ਜਿਹੜੀ ਗੱਲ ਹੈਗੀ ਆ ਉਹ ਦੱਸਣੀ ਹਨਾ, ਤੇ ਉਹ ਬਜ਼ੁਰਗ ਨੂੰ ਪਤਾ ਭਰਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ।
ਆਪਾਂ
ਲਓ ਜੀ, ਉਹ ਤੁਸੀਂ ਜੱਜਮੈਂਟ ਲਾ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਲਓ ਜੀ, ਵੈਸੇ ਇਹਨਾਂ ਦਾ ਰਵਾ ਵਧੀਆ, ਵੈਸੇ ਦੁੱਧ ਵਧੀਆ ਦਿੰਦੇ ਇਹਨਾਂ ਨੇ, ਪਹਿਲਾਂ ਵੀ ਮੱਝ ਵੇਚੀ ਸੀ ਇੱਕ ਸੇਲ ਆ, ਹੈਗੇ ਮਗਰ ਕੱਟੀ ਆ। ਕੱਟੀ ਦਾ ਵੀ ਪਤਾ ਕਿਹੜੀ ਦੀ ਆ ਇਹ, ਟੀਕਾ ਟੂਕੇ ਦੀ?
ਟੀਕੇ ਦੀ ਤਾਂ ਨਹੀਂ ਪਤਾ, ਉਹ ਸਾਲ ਦੀ ਹੈ ਜੀ ਇਹ।
ਉਹ ਇਹ ਸਾਲ ਦੀ ਆ, ਠੀਕ ਆ। ਲਓ ਜੀ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜਨ ਲੱਗ ਗਈ, ਠੀਕ ਹੈ ਨਾ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਚਾਰ ਥਣ ਮੋਟੇ ਮੋਟੇ ਆ, ਆਦੀ ਮਾਂ ਤੇ ਆ। ਇਹਦੀ ਵੀ ਕੱਟੀ ਵੀਰੇ ਇਹ?
ਹਾਂ, ਇਹਦੀ ਹੋਈ ਹੈ ਜੀ। ਆਪਣਾ ਘਰ ਦੇ ਹੀ ਸਾਰਾ ਰਵਾ ਜੀ।
ਇਹਦੀ ਕੱਟੀ ਆ, ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ, ਜ਼ਿਮੀਂਦਾਰ ਭਰਾ, ਠੀਕ ਹੈ ਜੀ।
ਹੂੰ।
ਤੋਰਾ ਤਾਰਾ ਜਮਾ ਓਕੇ ਆ ਵੈਸੇ, ਤੇ ਤੋਰਨ ਤੋਂ ਥੋੜਾ ਜਿਹਾ ਬਾਈ ਜੱਕਦਾ, ਠੀਕ ਹੈ ਜੀ। ਆ ਲਓ ਜੀ, ਬਾਕੀ ਖਿੱਚ ਤੂੰ ਕਰਨੀ ਹੈ ਇਹ, ਠੀਕ ਹੈ ਜੀ। ਅੱਗੇ ਆਪਾਂ ਇਹਨਾਂ ਦੀ ਵੀਡੀਓ ਪਾਈ ਸੰਦਾਂ ਦੀ, ਸਾਰੇ ਸੰਦ ਵੇਚ ਗਏ ਭਰਾ, ਠੀਕ ਹੈ। ਇਧਰਲੀ ਸਾਈਡ ਪਾਈ ਸੀ ਤੇ ਬਾਹਰ ਜਾਣਾ ਬਾਈਆਂ ਨੇ, ਇਸ ਕਰਕੇ ਵੀ ਸਾਰੇ ਪਸ਼ੂ ਸੇਲ ਕਰਤੇ, ਕਿਉਂਕਿ ਸਾਂਭਣ ਵਾਲਾ ਕੋਈ ਹੈ ਨਹੀਂ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.